ਮਾਂਜੁਗ ਐਸਐਸਪੀ ਗੁਰਦਾਸਪੁਰ ਵੱਲੋਂ ਨਸ਼ਾ ਖਿਲਾਫ ਚਲਾਈ ਮੁਹਿੰਮ ਤਹਿਤ ਕਲਾਨੌਰ ਪੁਲਿਸ ਵੱਲੋਂ ਦੋ ਸਮਗਲਰਾਂ ਨੂੰ 115 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਹੋਈ ਹੈ ਜਾਣਕਾਰੀ ਮੁਤਾਬਕ ਪੁਲਿਸ ਥਾਣਾ ਕਲਾਨੌਰ ਦੇ ਆਈਪੀਐਸ ਐਸਐਚਓ ਸਰਦਾਰ ਦਿਲਪ੍ਰੀਤ ਸਿੰਘ ਨੇ ਕਿਸੇ ਖਾਸ ਮੁਖਵਰਦੀ ਇਤਲਾਹ ਤੇ ਕਲਾਂਨੌਰ ਨਜ਼ਦੀਕ ਅਡਾ ਨੜਾ ਵਾਲੀ ਵਿਖੇ ਸਪੈਸ਼ਲ ਨਾਕਾ ਲਗਾਇਆ ਹੋਇਸੀ ਕਿ ਗੁਰਦਾਸਪੁਰ ਸਾਈਡ ਤੋਂ ਆਉਂਦੇ ਦੋ ਵਿਅਕਤੀਆਂ ਨੂੰ ਰੋਕਿਆ ਤਾਂ ਉਹਨਾਂ ਤੋਂ 115 ਗ੍ਰਾਮ ਹੈਰਨ ਬਰਾਮਦ ਹੋਈ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਨਾਂ ਵਿਅਕਤੀਆਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ ਅਤੇ ਹੁਣ ਵੀ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਸਰਗਰਮ ਜੀ ਸਾਰਿਆਂ ਨੂੰ ਮੁਖਬਰ ਖਾਸ ਵੱਲੋਂ ਸਾਨੂੰ ਇਤਲਾ ਮਿਲੀ ਸੀ ਕਿ ਦੋ ਨਾਮ ਅਣੂਲਮ ਵਿਅਕਤੀ ਮੋਟਰਸਾਈਕਲ ਤੇ ਨਸ਼ਾ ਵੇਚ ਰਹੇ ਨੇ ਜਿਹਦੇ ਉੱਤੇ ਇਹ ਗੁਰਦਾਸਪੁਰ ਸਾਈਡ ਤੋਂ ਕਲਾਂਨੌਰ ਨੂੰ ਆ ਰਹੇ ਨੇ ਇਸ ਉਪਰੰਤ ਆਪਾਂ ਅੱਡਾ ਨੜਾ ਆਲੀ ਉਥੇ ਨਾਕਾ ਲਾਇਆ ਜਿੱਥੇ ਕਿ ਆਪਾਂ ਇਹਨਾਂ ਨੂੰ ਕਾਬੂ ਕੀਤਾ ਇਹਨਾਂ ਕੋਲੋਂ 115 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਇਹਨਾਂ ਦੇ ਨਾਮ ਜੀ ਲਵ ਕੋਕਰ ਪੁੱਤਰ ਬੱਬੀ ਕੋਕਰ ਇਹ ਸ਼ਿਕਾਰਮਾਛੀਆ ਦਾ ਕਲਾਂਨੌਰ ਦਾ ਰਹਿਣ ਵਾਲਾ ਹੈ ਇਦੇ ਉੱਤੇ ਪਹਿਲਾਂ ਵੀ ਐਨਡੀਪੀਐਸ ਦਾ ਪਰਚਾ 51/23 ਜਿਸ ਤੇ ਕਿ 1100 ਟੈਬਲੇਟ ਮਿਲੀ ਸੀ ਸਾਨੂੰ ਤੇ ਦੂਸਰਾ ਜਿਹੜਾ ਬੰਦਾ ਹੈ ਉਹ ਹਿਮਾਚਲ ਪ੍ਰਦੇਸ਼ ਮੰਡੀ ਦਾ ਇਹਦਾ ਨਾਮ ਚਤਰ ਸਿੰਘ ਪੁੱਤਰ ਹਰੀ ਸਿੰਘ ਤੇ ਇਹਦੇ ਇਹਦੇ ਤੇ ਪਹਿਲਾਂ ਵੀ ਪਰਚਾ ਦਿੱਲੀ ਚ 2 ਕਿਲੋ 600 ਗ੍ਰਾਮ ਚਲ ਰਿਹਾ ਸੀ ਤੇ ਹੁਣ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਤੋਂ ਹੋਰ ਵੀ ਬਰਾਮਦਗੀ ਹੋ ਸਕਦੀ ਹੈ ਤੇ ਮੈਂ اپنی ٹیم ਦਾ ਬਹੁਤ ਸ਼ੁਕਰਗੁਜ਼ਾਰ। ਇਹਨਾਂ ਤੇ ਪਰਚਾ ਰਜਿਸਟਰ ਕਰਤਾ ਗਿਆ ਐਨਡੀਪੀਐਸ ਐਕਟ ਦੇ ਅਧੀਨ ਤੇ ਸਾਨੂੰ ਖੱਛਾ ਹੈ ਕਿ ਇਹਨਾਂ ਕੋਲ ਹੋਰ ਵੀ ਬਰਾਮਦਗੀ ਹੋ ਸਕਦੀ ਹੈ ਤੇ ਆਪਾਂ ਆਪਣੀ ਤਫ਼ਤੀਸ਼ ਨੂੰ ਜਾਰੀ ਰੱਖਾਂਗੇ। ਇਹਨਾਂ ਦਾ ਰਿਮਾਂਡ ਲਿਆ ਜਾਏਗਾ। 21 बी 6885 ਐਨਡੀਪੀਐਸ ਐਕਟ ਇਹਨਾਂ ਤੇ ਲੱਗਿਆ। ਮੇਰਾ ਆਮ ਜਨਤਾ ਨੂੰ ਇਹੀ ਅਪੀਲ ਹੈ ਕਿ ਇਸ ਪਾਸੇ ਇਸ ਰਾਹ ਨਾ ਤੁਰਿਏ। ਇਸ ਰਾਹ ਤੇ ਹੋਰ ਕੁਝ ਨਹੀਂ ਸਿਰਫ ਮੌਤ ਹੀ ਹੈ। ਜਾਂ ਫਿਰ ਸਜ਼ਾ ਹੈ। ਤੇ ਜਿਹੜੇ ਵੀ ਆਪਣੇ ਮਾੜੇ ਅੰਸਰ ਨੇ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ ਜਿਹੜੀਆਂ ਜਗਾਵਤ ਇਹ ਕਰਦੇ ਨੇ ਉਹ ਸਾਰੀ ਸਾਡੇ ਨੋਲੇਜ ਚ ਨੇ ਤੇ ਆਪਾਂ ਜਲਦ ਹੀ ਉਹਨਾਂ ਤੇ ਕਾਬੂ ਪਾਵਾਂਗੇ ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ رپورٹ